ਵਧੀਆ ਵਿਕਾਸ ਹੋਇਆ। ਪਹਿਲਾਂ ਗਲੀਆਂ ਸਾਰੀ ਕੱਚੀ ਹੁੰਦੀ ਸੀ, ਆ ਗੈਰੀ ਭਾਈ ਨੇ ਇੱਥੇ ਇੰਟਰਲੋਕ ਲਵਾਤੇ।
ਸਰਕਾਰਾਂ ਦਾ ਆਪਾਂ ਨੂੰ ਤਾਂ ਪਤਾ ਕਿ ਜਿਵੇਂ ਪੂਰੇ ਪੰਜਾਬ ਦੇ ਵਿੱਚ ਪਿੰਡਾਂ ਦਾ ਹਾਲ ਆ, ਸਰਕਾਰਾਂ ਵੱਲੋਂ ਲੋਕਾਂ ਦੀਆਂ ਹੁਣ ਇੱਕ ਤੱਕ ਪਹਿਲਾਂ ਉਮੀਦਾਂ ਹੁੰਦੀਆਂ ਸੀਗੀਆਂ ਵੀ ਸਰਕਾਰ ਆਹ ਕਰ ਦੂਗੀ, ਆਹ ਕਰ ਦੂਗੀ, ਪਰ ਹੁਣ ਜਿਹੜੀ ਆ ਅ, ਇਹੋ ਜਿਹੇ ਹਾਲਾਤ ਹੈ ਵੀ ਜਿਹੜੇ ਲੋਕ ਆ ਉਹ ਸਰਕਾਰ ਤੋਂ ਉਮੀਦਾਂ ਰੱਖਣੀਆਂ ਜਿਹੜੀਆਂ ਆ ਉਹ ਛੱਡ ਚੁੱਕੇ ਆ। ਡਿਮਾਂਡਾਂ ਤਾਂ ਦੇਖੋ ਬਹੁਤ ਜ਼ਿਆਦਾ ਆ, ਕਿਉਂਕਿ ਹੁਣ ਜਿਹੜੇ ਸਰਕਾਰੀ ਸਕੂਲ ਹੈਗੇ ਆ, ਪ੍ਰਾਇਮਰੀ ਸਕੂਲ ਹੈਗੇ ਆ, ਉੱਥੋਂ ਦੇ ਆਪਾਂ ਗੱਲ ਸ਼ੁਰੂ ਕਰ ਲਈਏ ਤਾਂ ਸਰਕਾਰੀ ਸਕੂਲਾਂ ਦੀ ਹਾਲਤ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਜਿਹੜੇ ਆਮ ਜਿਹੜਾ ਕੋਈ ਵੀ ਜਿਹੜਾ ਆਮ ਮੱਧ ਵਰਗੀ ਪਰਿਵਾਰ ਹੈਗਾ ਜਾਂ ਗਰੀਬ ਪਰਿਵਾਰ ਹੈਗੇ ਆ, ਉਹ ਵੀ ਆਪਣੇ ਬੱਚਿਆਂ ਨੂੰ ਉੱਥੇ ਭੇਜ ਕੇ ਰਾਜੀ ਨਹੀਂ, ਕਿਉਂਕਿ ਜਿਹੜੀਆਂ ਉੱਥੇ ਸਹੂਲਤਾਂ ਹੈਗੀਆਂ ਜਾਂ ਉਹ ਉਸ ਲੈਵਲ ਦੀਆਂ ਨਹੀਂ ਹੈਗੀਆਂ ਕਿ ਬੱਚਿਆਂ ਦਾ ਜਿਹੜਾ ਭਵਿੱਖ ਉਹ ਉਜਵਲ ਜਿਹੜਾ ਬਣਾਇਆ ਜਾ ਸਕੇ।
ਗੈਰੀ ਨੇ ਤਾਂ ਬਹੁਤ ਵਧੀਆ ਕੀਤਾ। ਹਾਂਜੀ, ਬਹੁਤ ਜ਼ਿਆਦਾ ਵਧੀਆ ਹੈ। ਹਾਂ, ਗੈਰੀ ਸਾਰੀ ਉਸ ਗਲੀਆਂ ਗੁਲੀਆਂ ਉਹਨੇ ਬਣਾਈਆਂ ਤੇ ਪਿੰਡ ਲਈ ਵੀ ਬਹੁਤ ਵਧੀਆ, ਸਾਡੇ ਲਈ ਬਹੁਤ ਵਧੀਆ।
ਜਿੱਦਾਂ ਸਾਡੀ ਪੰਚਾਇਤ ਕਹਿੰਦੀ ਵੀ ਥਾਂ ਥਾਂ ਤੇ ਲਾਈਟ ਲੱਗਣੀ ਆ ਜਿੱਦਾਂ ਹਰੇਕ ਮੋੜ ਤੇ, ਵੀ ਥੋੜ੍ਹਾ ਬੜਾ ਭਾਈ ਕੰਮ ਜਿਹੜਾ ਹੋਇਆ ਵੀ ਬਹੁਤ ਆ, ਰਹਿੰਦਾ ਵੀ ਆ।
ਜਿਹੜਾ ਸਹਿਯੋਗ ਹੈਗਾ ਆ ਉਹਦੇ ਕਹਿ ਦਈਏ ਸੌ ਰੁਪਏ ਦਾ ਕੰਮ 'ਚੋਂ ਦਸ ਜਾਂ ਪੰਦਰਾਂ ਪਰਸੈਂਟ ਸਰਕਾਰੀ ਸਹਿਯੋਗ ਹੋ ਸਕਦਾ ਆ, ਪਰ ਬਾਕੀ ਜਿਹੜਾ ਟੋਟਲ ਜਿਹੜੀ ਇਮਦਾਦ ਜਾਂ ਸਹਾਇਤਾ ਜਾਂ ਸਹਿਯੋਗ ਹੈਗਾ ਆ ਉਹ ਸਾਡੇ ਨਗਰ ਦੇ ਐਨ ਆਰ I ਜਿਹੜੇ ਵੀਰ ਆ ਉਹ ਕਰਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ Special ਪੰਜਾਬੀ Stars ਦੇ ਪਿੰਡ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹੋਏ ਹਾਂ ਔਰ ਇਸ ਸਮੇਂ ਅਸੀਂ ਜਲੰਧਰ ਦੇ rurka kalan ਪਿੰਡ ਵਿੱਚ ਮੌਜੂਦ ਹੈ ਔਰ ਤੁਹਾਨੂੰ ਦੱਸ ਦਈਏ ਇਹ ਪਿੰਡ ਜਿਹੜਾ Garry Sandhu ਜਿਹੜੇ ਪੰਜਾਬੀ ਸਿੰਗਰ ਨੇ ਉਹਨਾਂ ਦਾ ਪਿੰਡ ਹੈ ਔਰ ਤੁਹਾਨੂੰ ਤਸਵੀਰਾਂ ਮੈਂ ਦਿਖਾਦਾ ਉਹਨਾਂ ਦੇ ਘਰ ਦੀਆਂ। ਇਹ ਉਹਨਾਂ ਦੇ ਘਰ ਦੀਆਂ ਤਸਵੀਰਾਂ ਨੇ ਔਰ ਦੇਖ ਸਕਦੇ ਹੋ ਕਿ ਅ, ਘਰ ਜਿਹੜਾ ਇਸ ਸਮੇਂ ਤਾਲਾ ਲੱਗਾ ਹੋਇਆ ਹੈ, ਕਿਉਂਕਿ ਕਾਫੀ ਅ, ਸਮੇਂ ਤੋਂ ਜਿਹੜਾ Garry Sandhu ਤੇ ਉਹਨਾਂ ਦੇ ਪਰਿਵਾਰਿਕ ਮੈਂਬਰ ਜਿਹੜੇ ਵਿਦੇਸ਼ ਵਿੱਚ ਹੀ ਹਨ, ਹਜੇ ਤੱਕ ਪਿੰਡ ਵਾਪਸ ਨਹੀਂ ਪਰਤੇ ਹਨ। ਲੇਕਿਨ ਲੋਕਾਂ ਦਾ ਕੀ ਕੁਝ ਕਹਿਣਾ ਹੈ ਉਹਨਾਂ ਨੂੰ ਲੈ ਕੇ ਔਰ ਕੀ ਕੀ ਉਹਨਾਂ ਦੇ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਹੋਏ ਨੇ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਹੋਰ ਦਿਖਾ ਦਿੰਨੇ ਹਾਂ ਅਸੀਂ ਕਿ ਉਹਨਾਂ ਦਾ ਜਿਹੜਾ ਜੱਦੀ ਘਰ ਹੈ ਉਹ ਇਸ ਗਲੀ ਦੇ ਵਿੱਚ ਹੈ। ਇਸ ਗਲੀ ਦੇ ਵਿੱਚ ਜਿਹੜਾ Garry Sandhu ਦਾ ਜੱਦੀ ਘਰ ਹੈ, ਜਿੱਥੇ ਕਿ ਪੂਰੀ ਫੈਮਿਲੀ ਰਹਿੰਦੀ ਸੀਗੀ ਔਰ ਇਸ ਸਮੇਂ ਉੱਥੇ ਵੀ ਤਾਲੇ ਲੱਗੇ ਹੋਏ ਨੇ, ਕਿਉਂਕਿ ਉਸ ਦੇ ਬਾਅਦ ਜਿਹੜਾ ਇਹ ਨਵਾਂ ਘਰ ਬਣਾਇਆ ਸੀ ਤੇ ਫੈਮਿਲੀ ਇੱਥੇ ਸ਼ਿਫਟ ਹੋ ਗਈ ਸੀ ਤੇ ਉਸ ਦੇ ਬਾਅਦ ਜਿਹੜਾ Garry Sandhu ਅ, ਵਿਦੇਸ਼ ਚਲੇ ਗਏ ਨੇ। ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰਸ ਨੇ ਉਹ ਵੀ ਵਿਦੇਸ਼ ਵਿੱਚ ਹੀ ਹਨ ਤੇ ਪਿੰਡ ਵਾਲੇ ਜਿਹੜੇ ਆਂਢ ਗੁਆਂਢ ਜਿਹੜੇ ਉਹ ਇੱਥੇ ਜ਼ਰੂਰ ਰਹਿੰਦੇ ਨੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਉਹਨਾਂ ਦਾ ਕੀ ਕੁਝ ਕਹਿਣਾ ਹੈ Garry Sandhu ਨੂੰ ਲੈ ਕੇ, ਕਿ Garry Sandhu ਦੇ ਪਿੰਡ ਦੇ ਵਿਕਾਸ ਨੂੰ ਲੈ ਕੇ ਕੀ ਕੁਝ ਕਹਿਣਾ ਹੈ। ਸਰ, Garry Sandhu ਦਾ ਇਹ ਪਿੰਡ ਹੈ ਤੇ ਕਿਵੇਂ ਦਾ ਇਸ ਪਿੰਡ ਦਾ ਵਿਕਾਸ ਹੋ ਚੁੱਕਾ ਹੈ? ਕਿਉਂਕਿ ਅ, ਲਗਾਤਾਰ ਜਿਹੜਾ ਅਸੀਂ ਪਿੰਡ ਦੇ ਪ੍ਰੋਗਰਾਮ ਦਿਖਾਉਂਦੇ ਨੇ ਤੇ ਉਹਦੇ ਵਿੱਚ ਜਿਹੜੀ ਵਿਕਾਸ ਦੀ ਗੱਲ ਕੀਤੀ ਜਾਂਦੀ ਹੈ, ਚਾਹੇ ਸਰਕਾਰਾਂ ਵੱਲੋਂ ਹੈ ਚਾਹੇ ਸਟਾਰਸ ਵੱਲੋਂ ਹੈ, ਕਿਵੇਂ ਦਾ ਤੁਸੀਂ ਸੋਚਦੇ ਹੋ ਕਿ ਜਿਹੜਾ ਵਿਕਾਸ ਹੋਇਆ ਹੈ ਕਿ ਨਹੀਂ?
ਭਾਜੀ ਹਾਂਜੀ, ਬਿਲਕੁਲ ਵਿਕਾਸ ਹੋਇਆ। ਪਹਿਲਾਂ ਸਾਡੇ ਇੱਥੇ ਭਾਈ ਨੇ ਇੱਥੇ ਛੱਪੜ ਸੀਗਾ, ਉੱਥੇ ਗੰਦਾ, ਉੱਥੇ Garry Sandhu ਭਾਈ ਨੇ ਭਰਾ ਬ੍ਰਦਰ ਨੇ ਇੱਥੇ ਪਾਰਕ ਬਣਾ ਕੇ ਦਿੱਤੀ, ਜਿੱਥੇ ਆਪਣੇ ਪਿੰਡ ਦੇ ਬੱਚੇ ਸਾਰੇ ਖੇਡਦੇ ਆ ਤੇ ਹੋਰ ਵਧੀਆ ਵਿਕਾਸ ਹੋਇਆ। ਪਹਿਲਾਂ ਗਲੀਆਂ ਸਾਰੀ ਕੱਚੀ ਹੁੰਦੀ ਸੀ, ਆਹ ਗੈਰੀ ਭਾਈ ਨੇ ਇੱਥੇ ਇੰਟਰਲੋਕ ਲਵਾਤੇ, ਕਾਫੀ ਵਿਕਾਸ ਕਰਾਇਆ। ਪਰ ਭਾਜੀ ਹੋਣੀ ਹੁਣ ਆਪਣੇ ਕਿੱਤਿਆਂ 'ਚ ਬਿਜ਼ੀ ਰਹਿੰਦੇ, ਉਹ ਫਿਰ ਇੰਗਲੈਂਡ ਰਹਿੰਦੇ, ਇੱਥੇ ਪਿੰਡ ਨਹੀਂ ਆ ਪਾਉਂਦੇ। ਤੇ ਬਾਕੀ ਇੱਥੇ ਫੈਮਿਲੀ ਨੂੰ ਦਿੱਤਾ ਉਹਨਾਂ ਘਰ ਰਹਿਣ ਲਈ, ਉਹ ਵੀ ਫੈਮਿਲੀ ਕਿਤੇ ਗਈ ਹੋਈ ਆ। ਬਾਕੀ ਉਹਨਾਂ ਦੀ ਇੱਧਰ ਰਿਹਾਇਸ਼ ਹੈ, ਇੱਥੇ ਰਹਿੰਦੇ ਭਾਜੀ ਹੋਣੀ। ਕਾਫੀ ਸੋਚਦੇ ਭਾਜੀ ਪਿੰਡ ਦੇ ਲਈ, ਯਾਨੀ ਕਿ ਗਰੀਬ ਲੜਕੀਆਂ ਦੇ ਵਿਆਹ ਲਈ ਪੈਸੇ ਡੋਨੇਟ ਕਰ ਦਿੰਦੇ ਆ। ਵਧੀਆ ਹੈ ਜਿੱਦਾਂ ਵੀ ਆ, ਵਧੀਆ ਲੱਗਦਾ ਸਾਨੂੰ।
ਕਿਉਂਕਿ ਆਪਣੀ ਗਾਇਕੀ ਦੇ ਨਾਲ ਜਿੱਥੇ ਉਹਨਾਂ ਨੇ ਪਿੰਡ ਦਾ, ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ, ਆਪਣਾ ਵੀ ਨਾਮ ਬਣਾਇਆ ਹੈ, ਤੇ ਪਿੰਡ ਦੇ ਵ- ਖਾਤਰ ਉਹਨਾਂ ਨੇ ਕੀ ਕੁਝ ਕੀਤਾ ਹੈ?
ਪਿੰਡ ਦੇ ਖਾਤਰ ਕਾਫੀ ਕੁਝ ਕੀਤਾ, ਪਰ ਉਹ ਆਪ- ਇੱਕ ਹੈਗੇ ਬਹੁਤ ਵਧੀਆ ਸਿੰਗਰ ਆ, ਪਰ ਉਹ ਆਪਣੇ ਆਪ ਨੂੰ ਸਿੰਗਰ ਨਹੀਂ, ਆਪਣੇ ਆਪ ਨੂੰ ਇੱਕ ਆਮ ਇਨਸਾਨ ਸਮਝਦੇ ਆ ਤੇ ਜੇ ਕੋਈ ਉਹਨਾਂ ਦੇ ਕੋਲ ਆਉਂਦਾ ਹੈ ਤੇ ਉਹਨਾਂ ਦੀ ਉਹ ਪੂਰੀ ਹੈਲਪ ਕਰਦੇ ਆ, ਯਾਨੀ ਕਿ ਵਧੀਆ ਇਨਸਾਨ ਆ।
ਬਿਲਕੁਲ, ਇੱਥੇ ਪਿੰਡ ਦੀਆਂ ਜਿਹੜੀ ਮਾਤਾਵਾਂ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ। ਅ, ਮਾਤਾ ਜੀ, Garry Sandhu ਦਾ ਪਿੰਡ ਹੈ, ਬਿਲਕੁਲ ਗੁਆਂਢ 'ਚ ਉਹਨਾਂ ਦੇ ਜਿਹੜਾ ਘਰ ਹੈ ਤੁਹਾਡਾ, ਤੇ ਅ, ਕਿਵੇਂ ਦੇ ਉਹਨਾਂ ਦਾ ਅ, ਜਿਹੜਾ ਸੁਭਾਅ ਹੈ ਜਾਂ ਪਿੰਡ ਲਈ ਵਿਕਾਸ ਲਈ ਕੀ ਕੁਝ ਹਜੇ ਤੱਕ ਹੋਇਆ ਹੈ, ਪਿੰਡ ਦਾ ਵਿਕਾਸ ਹੋਇਆ ਹੈ?
ਬਹੁਤ ਵਧੀਆ, ਗੈਰੀ ਨੇ ਤਾਂ ਬਹੁਤ ਵਧੀਆ ਕੀਤਾ। ਹਾਂਜੀ, ਬਹੁਤ ਜ਼ਿਆਦਾ ਵਧੀਆ ਹੈ। ਹਾਂ, ਗੈਰੀ ਸਾਰੀ ਉਸ ਗਲੀਆਂ ਗੁਲੀਆਂ ਉਹਨੇ ਬਣਾਈਆਂ ਤੇ ਪਿੰਡ ਲਈ ਵੀ ਬਹੁਤ ਵਧੀਆ, ਸਾਡੇ ਲਈ ਬਹੁਤ ਵਧੀਆ।
ਕਿਉਂਕਿ ਕਾਫੀ ਵੱਡਾ ਪਿੰਡ ਹੈ ਤੇ ਪਿੰਡ ਦੇ ਵਿੱਚ ਹੀ ਕੀ ਕੁਝ ਹੋਰ ਫੈਸਿਲਿਟੀਜ਼ ਵਗੈਰਾ ਹਜੇ ਤੱਕ ਮਿਲ ਪਾਈਆਂ ਕਿ ਨਹੀਂ? ਅ, ਕੋਈ ਹਸਪੀਟਲ ਵਗੈਰਾ ਜਾਂ ਕੋਈ ਕਾਲਜ ਵਗੈਰਾ, ਸਕੂਲ ਵਗੈਰਾ ਕੁਝ ਬਣੇ ਨੇ?
ਹਾਂ, ਹਸਪੀਟਲ ਆ ਬਾਬਾ ਚਿੰਤਾ ਜੀ ਦੇ ਆ, ਭਾਈ ਸਾਧੂ ਦੇ ਆ, ਤੇ ਆਪਣੇ ਸਕੂਲ ਵੀ ਬਹੁਤ ਵੱਡੇ ਵੱਡੇ ਆ, ਕੁੜੀਆਂ ਵਾਲੇ ਸਕੂਲ, ਮੁੰਡਿਆਂ ਵਾਲੇ ਜੁਦੇ ਆ।
ਤੇ ਇਹਨਾਂ ਦੇ ਪਰਿਵਾਰ 'ਚ ਹੁਣ ਕੌਣ ਕੌਣ ਹੈ ਤੇ ਇਹ ਕਿੰਨਾ ਕੁ ਚਿਰ ਹੋ ਗਿਆ ਹੈ ਇੱਥੇ ਜਿਹੜਾ ਰਹਿ ਨਹੀਂ ਰਹੇ?
ਹੈ ਨਾ, ਹਮ, ਤਕਰੀਬਨ ਇਹਦੀ ਮੰਮੀ ਮੁੱਕੀ ਤੋਂ ਬਾਅਦ ਨਹੀਂ ਆਏ, ਹੈ ਨਹੀਂ ਕੋਈ ਇੱਥੇ। ਉਹਦਾ ਬ੍ਰਦਰ ਉਹ ਇੰਗਲੈਂਡ
ਤੇ Garry Sandhu ਵੀ ਇੰਗਲੈਂਡ
ਗਏ ਹੋਏ ਸਨ। ਹਾਂਜੀ, ਹਾਂ।
ਠੀਕ ਹੈ, ਬਿਲਕੁਲ। ਹੋਰ ਜਿਹੜਾ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ ਇਸ ਨੂੰ ਲੈ ਕੇ, ਅ, ਕਿਉਂਕਿ ਪਿੰਡ ਵਾਲੇ ਕਹਿ ਰਹੇ ਨੇ ਕਿ Garry Sandhu ਨੇ ਜਿਹੜਾ ਵਿਕਾਸ ਕੀਤਾ ਹੈ ਤੇ ਅ, ਸਰਕਾਰਾਂ ਵੱਲੋਂ ਕਿਵੇਂ ਦਾ ਉਪਰਾਲਾ, ਉਹ ਵੀ ਪੁੱਛਾਂਗੇ। ਸਰ, ਅ, Garry Sandhu ਨੂੰ ਲੈ ਕੇ ਤਾਂ ਜ਼ਰੂਰ ਕਹਿ ਰਹੇ ਨੇ ਵਿਕਾਸ ਹੋਇਆ ਹੈ, ਕਿ ਪਿੰਡ ਲਈ ਸਰਕਾਰਾਂ ਵੱਲੋਂ ਕੋਈ ਉਪਰਾਲਾ ਕੀਤਾ ਗਿਆ ਹੈ?
ਹਾਂ, ਸਰਕਾਰਾਂ ਵੱਲੋਂ ਵੀ ਭਾਜੀ ਹੋਇਆ ਤੁਹਾਨੂੰ ਕਹੀਏ, ਪਰ ਭਾਜੀ ਦਾ ਵੀ ਵਿਆਹ ਸਹਿਯੋਗ ਆ ਵਿੱਚ। ਪਰ ਇਹਦਾ ਮਤਲਬ ਇੱਦਾਂ ਵੀ ਆ ਵੀ ਜਿੱਦਾਂ ਹੁਣ ਗੈਰੀ ਭਾਜੀ ਵੀ ਆ ਵਧੀਆ ਆ, ਪਰ ਸਰਕਾਰਾਂ ਦਾ ਵੀ ਸਹਿਯੋਗ ਹੈਗਾ ਆ ਇਹਦੇ ਵਿੱਚ ਵੀ ਸਾਡੀ ਪੰਚਾਇਤ ਨੂੰ ਬਥੇਰਾ ਸਰਕਾਰ ਨੇ ਵੀ ਸਹਿਯੋਗ ਦਿੱਤਾ।
ਤੇ ਗੈਰੀ ਭਾਈ ਦਾ ਵੀ ਇਨਕਮ ਕਿ ਵੀ ਪਿੰਡ ਦੇ ਲਈ ਉਹਦਾ ਬਥੇਰਾ ਯੋਗ ਹੈ, ਸਾਡੇ ਪਾਸੇ ਲਈ ਬਹੁਤ ਜ਼ਿਆਦਾ ਹੈ।
ਕਾਫੀ ਵੱਡਾ ਪਿੰਡ ਹੈ ਕਿਉਂਕਿ ਕਾਫੀ ਵੱਡੀ ਆਬਾਦੀ ਹੈ ਇਸ ਪਿੰਡ ਦੀ, ਤੇ ਪਿੰਡ ਦੇ ਵਿੱਚ ਕੁ- ਕੁਝ ਹੋਰ ਵਿਕਾਸ ਦੇ ਕੰਮ ਹੋਣ ਵਾਲੇ ਬਾਕੀ ਨੇ?
ਹਾਂਜੀ, ਬੱਟ ਹੈਗੇ ਆ, ਕੋ ਬਹੁਤ ਹਜੇ ਪਏ ਆ। ਜਿੱਦਾਂ ਹੁਣ ਪਿੰਡ 'ਚ ਜਿੱਦਾਂ ਸਾਡੀ ਪੰਚਾਇਤ ਕਹਿੰਦੀ ਵੀ ਥਾਂ ਥਾਂ ਤੇ ਲਾਈਟ ਲੱਗਣੀ ਆ, ਜਿੱਦਾਂ ਹਰੇਕ ਮੋੜ ਤੇ ਵੀ ਥੋੜ੍ਹਾ ਬੜਾ ਭਾਈ ਕੰਮ ਜਿਹੜਾ ਹੋਇਆ ਵੀ ਬਹੁਤ ਆ, ਰਹਿੰਦਾ ਵੀ ਆ, ਹੋ ਜਾਣਾ ਅਗਲੀ। ਹੁਣ ਜਿੱਦਾਂ ਚੋਣ ਜਾਬਤਾ ਲੱਗਾ ਆ, ਯਾਨੀ ਕਿ ਅਗਲੀ ਵਾਰੀ ਪੰਚਾਇਤ ਜੋ ਵੀ ਆ ਮੌਕਾ ਮਿਲ ਗਿਆ ਤਾਂ ਜ਼ਰੂਰ।
ਕੀ ਕੀ ਕੰਮ ਰਹਿੰਦੇ ਨੇ?
ਹੁਣ ਇੱਦਾਂ ਦਾ ਭਾਜੀ ਹੁਣ ਪੰਚਾਇਤ ਵਾਲਿਆਂ ਨੂੰ ਪਤਾ ਹੁਣ ਇਹ ਕੀ ਕੀ ਰਹਿੰਦੇ ਆ, ਪਰ ਹਾਂਜੀ, ਹੁਣ ਭਾਜੀ ਇੱਦਾਂ ਤਾਂ ਸੁਣਦੇ ਆ ਭਾਜੀ ਹੁਣਾਂ ਕੋਲੋਂ ਵੀ, ਮੈਨੂੰ ਲੱਗਦਾ ਜੀ ਉਹ ਕਹਿੰਦੇ ਵੀ ਲਾਈਟਾਂ ਲੱਗਣੀਆਂ ਆ ਵੀ ਜਿੱਦਾਂ ਮੋੜ ਤੇ, ਬਾਕੀ ਜੀ ਥੋੜ੍ਹਾ ਛੱਪੜ ਦਾ ਕੰਮ ਚੱਲਦਾ ਜੀ ਬਾਬੇ ਜੰਤੇ ਲਾਗੇ, ਉਹ ਥੋੜ੍ਹਾ ਬਾਹਲਾ ਹੋ ਜਾਣਾ ਜੀ।
ਇਹ ਵੀ ਪਿੰਡ ਦੇ ਮੈਂਬਰਸ ਨੇ, ਤੁਹਾਨੂੰ ਵੀ ਤਾਂ ਪਤਾ ਹੋਣਾ। ਜੀ। ਹੂੰ
ਜਿੱਦਾਂ ਥੋੜ੍ਹੇ ਵਾਲੇ ਕੋਈ ਇੰਟਰਲੋਕ ਕੋਈ ਬੀਹੀ ਕੋਈ ਰਹਿ ਗਈ ਆ ਜੀ, ਬਾਕੀ ਤਾਂ ਨਿਕਲ ਗਈਆਂ ਸਾਰੀਆਂ ਤਕਰੀਬਨ, ਕੋਈ ਕੋਈ ਰਹਿ ਗਈ ਆ ਤੇ ਉਹ ਵੀ ਹੌਲੀ ਹੌਲੀ ਨਿਕਲ ਜਾਣੀ ਆ ਜੀ।
ਹੂੰ ਤੇ ਅ, ਇੱਥੇ ਹੌਸਪੀਟਲਸ ਨੇ, ਇੱਥੇ ਸਕੂਲਸ ਨੇ ਜਾਂ ਕਾਲਜ ਵਗੈਰਾ ਨੇ ਇਸ ਪਿੰਡ 'ਚ?
ਕਾਲਜ ਨਹੀਂ ਹੈਗਾ ਜੀ, ਸਕੂਲ ਹੈਗੇ ਆ ਜੀ ਬੜੇ, ਪਲੱਸ ਟੂ ਤੱਕ ਆ ਸਕੂਲ ਆ, ਤੇ ਕਾਲਜ ਨਹੀਂ ਹੈਗਾ ਜੀ ਆਪਣੇ ਇੱਥੇ ਤਾਂ। ਕੋਈ ਹੋਸਪਿਟਲ ਹੈਗੇ ਆ, ਬਾਬੇ ਭਾਈ ਸਾਹਿਬ ਦਾ ਹੋਸਪਿਟਲ ਆ, ਬਾਬੇ ਚੰਤੇ ਦਾ ਹੋਸਪਿਟਲ ਆ।
ਸਰਕਾਰੀ ਹਸਪਤਾਲ ਹੈ?
ਸਰਕਾਰੀ ਵਾਂਗੂ ਹੀ ਆ ਜੀ, ਜਿੱਦਾਂ ਹੁਣ ਕਾਫੀ ਮਿਲ ਜਾਂਦਾ, ਜਦੋਂ ਇੱਥੋਂ ਵਧੀਆ ਦਵਾਈ ਮਿਲ ਹੋ ਜਾਂਦਾ। ਹਾਂਜੀ।
ਤੇ ਕਾਲਜ ਦੀ ਕੋਈ ਡਿਮਾਂਡ ਹੈ ਪਿੰਡ ਵਾਲਿਆਂ ਦੀ?
ਹਾਂਜੀ, ਹੈਗਾ ਹੀ ਤਾਂ ਹੈ ਜੀ, ਹੁਣ ਕਾਲਜ ਹੋਵੇ ਪਿੰਡ ਜੀ ਵਧੀਆ ਹੀ ਆ, ਵੀ ਜਿੱਦਾਂ ਵੀ ਪੜ੍ਹਾਈ ਮੁੰਡਿਆਂ ਨੂੰ ਵਧੀਆ ਮੈਂ ਇੱਥੇ ਹੀ ਮਿਲੇ, ਨਹੀਂ ਤਾਂ ਚੱਲ ਕੇ ਜੀ ਜਲੰਧਰ ਜਾਂਦੇ, ਕੋਈ ਡੀ ਵੀ ਜਾਂਦਾ, ਕੋਈ ਜਲੰਧਰ ਖਾਲਸਾ ਕਾਲਜ ਜਾਂਦਾ, ਇੱਥੇ ਪਿੰਡ 'ਚ ਹੋਵੇ ਤਾਂ ਵਧੀਆ।
ਬਿਲਕੁਲ। ਅ, ਅ, ਸਰ, ਤੁਹਾਨੂੰ ਕਾਫੀ ਇਸ ਪਿੰਡ ਬਾਰੇ ਪਤਾ ਹੈ ਔਰ ਅ, ਕਾਫੀ ਪਿੰਡ ਬਾਰੇ ਜਾਣਕਾਰੀ ਜਾਣਦੇ ਹੋ, ਤੇ ਖਾਸ ਕਰ ਪਹਿਲਾਂ ਗੱਲ ਕੀਤੀ ਜਾਵੇ Garry Sandhu ਦੀ, ਤੇ Garry Sandhu ਨੂੰ ਲੈ ਕੇ ਕੀ ਕੁਝ ਕਹਿਣਾ ਚਾਹੋਗੇ, ਕਿਉਂਕਿ ਕਾਫੀ ਕਹਿੰਦੇ ਸਮੇਂ ਤੋਂ ਜਿਹੜਾ ਇੱਥੇ ਰਹਿ ਨਹੀਂ ਰਹੇ, ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਨੇ।
Garry Sandhu ਪੰਜਾਬੀ ਗਾਇਕੀ ਦਾ ਇੱਕ ਬੜਾ ਨਾਮਵਰ ਚਿਹਰਾ ਆ ਤੇ ਸਾਨੂੰ ਨਗਰ ਨਗਰ ਨਿਵਾਸੀਆਂ ਨੂੰ ਇਸ ਚੀਜ਼ ਦਾ ਮਾਣ ਹੈ ਕਿ ਉਹਨਾਂ ਨੇ ਦੇਸ਼ ਭਰ ਦੇ ਵਿੱਚ ਨਾਲ ਨਾਲ ਅੰਤਰਰਾਸ਼ਟਰੀ ਪੱਧਰ 'ਤੇ ਜਿਹੜਾ ਆ ਨਗਰ rurka kalan ਦਾ ਨਾਂ ਜਿਹੜਾ ਉੱਚਾ ਕੀਤਾ ਆ ਤੇ ਇੱਕ ਆਮ ਘਰ ਚੋਂ ਉੱਠਿਆ, ਇੱਕ ਆਮ ਪਰਿਵਾਰਾਂ 'ਚੋਂ ਉੱਠਿਆ ਆ ਤੇ ਬੜਾ ਇਹ ਖੁਸ਼ੀ ਹੁੰਦੀ ਹੈ ਜਦੋਂ ਵੱਡੇ ਵੱਡੇ ਮੰਚਾਂ 'ਤੇ ਜਾ ਕੇ ਉਹ ਆਪਣੀ ਮਾਂ ਬੋਲੀ ਦੀ ਗਾਇਕੀ ਦੇ ਥਰੂ ਜਿਹੜਾ ਆ ਆਪਣਾ ਜਿਹੜਾ ਆ ਪ੍ਰਦਰਸ਼ਨ ਕਰਦਾ ਆ ਤੇ ਉਹਦੇ ਜਿੰਨੇ ਗਾਣੇ ਆ ਲਗਭਗ ਉਹ ਵੀ ਸਾਰੇ ਸੱਭਿਆਚਾਰਕ ਕੈਸੀ ਪਰਿਵਾਰਾਂ 'ਚ ਬਹਿ ਕੇ ਸੁਣਨ ਵਾਲੇ ਗੀਤ ਹੈਗੇ ਆ। ਸੋ ਇੱਕ ਆਮ ਪਰਿਵਾਰਾਂ 'ਚੋਂ ਉੱਠ ਕੇ, ਕਿਉਂਕਿ ਸ਼ੁਰੂਆਤ ਜਿਹੜੀ ਸਾਡੇ ਨਗਰ ਦੇ ਵਿੱਚ ਜਿਹੜੀ ਕਵੀਸ਼ਰੀ ਹੈਗੀ ਆ ਤੇ ਕਵੀਸ਼ਰੀ ਦੇ ਨਗਰ ਵਜੋਂ ਸਾਡਾ ਨਗਰ ਜਾਣਿਆ ਜਾਂਦਾ, ਕਿਉਂਕਿ ਇਹਦਾ ਜਿਹੜਾ ਮੁੱਢ ਆ ਤਰਨ ਤਾਰਨ ਦੇ ਨਾਲ ਜਿਹੜਾ ਜੁੜਦਾ ਤੇ ਉਹ ਜਿਹੜਾ ਮਾਝੇ ਦਾ ਜਿਹੜਾ ਏਰੀਆ ਹੈਗਾ ਉੱਥੇ ਵੀ ਕਵੀਸ਼ਰੀ ਸੀਗੀ ਤੇ ਉਹ ਜਿਹੜੀ ਕਵੀਸ਼ਰੀ ਆ ਸਾਡੇ ਨਗਰ ਦੇ ਵਿੱਚ ਪਹੁੰਚੀ ਆ ਤੇ ਇਹ ਕਵੀਸ਼ਰੀ ਤੋਂ ਪ੍ਰੇਰਨਾ ਲੈ ਕੇ ਜਿਹੜਾ ਜਿਹੜਾ ਸਾਡਾ ਨੌਜਵਾਨ ਸਾਥੀ ਆ Garry Sandhu, ਤੇ ਉਹ ਤੋਂ ਪ੍ਰੇਰਨਾ ਲੈ ਕੇ ਉਹਨਾਂ ਨੇ ਇਹ ਜਿਹੜੀ ਆ ਹੌਲੀ ਹੌਲੀ ਜਿਹੜਾ ਗਾਇਕੀ ਦੇ ਖੇਤਰ ਵਿੱਚ ਜਿਹੜਾ ਆ ਉਹਨੇ ਪੈਰ ਧਰਿਆ ਆ। ਤੇ ਪਹਿਲਾਂ ਤਾਂ ਆਮ ਪਰਿਵਾਰਾਂ ਵਾਂਗ ਇੱਥੋਂ ਵਿਦੇਸ਼ਾਂ ਦੇ ਵਿੱਚ ਗਿਆ ਸੀ, ਯੂਕੇ ਦੇ ਵਿੱਚ, ਤੇ ਉੱਥੇ ਜਾ ਕੇ ਜਿਹੜਾ ਉਹਨਾਂ ਨੇ ਗਾਇਕੀ ਵੀ ਨਾਲ ਨਾਲ ਹੱਥ ਅਜਮਾਉਣੇ ਸ਼ੁਰੂ ਕੀਤੇ ਤੇ ਉਹਦੇ ਵਿੱਚ ਉਹਨਾਂ ਦੀ ਜਿਹੜੀ ਮਕਬੂਲੀਅਤ ਵੱਧ ਗਈ, ਬਹੁਤ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ ਤੇ ਜਿਹਦੇ ਨਾਲ ਆ ਵੀ ਉਹਨਾਂ ਦਾ ਇੱਕ ਬਹੁਤ ਵਧੀਆ ਜਿਹੜਾ ਆ ਇੱਕ ਨਾਮ ਗਾਇਕੀ ਦੇ ਖੇਤਰ ਦੇ ਵਿੱਚ ਜਿਹੜਾ ਆ ਉਹ ਬਣ ਗਿਆ ਤੇ ਅੱਜ ਉਹ ਬਹੁਤ ਵੱਡੇ ਵੱਡੇ ਜਿਹੜੇ ਮੁਕਾਮ ਆ ਉਹ ਗਾਇਕੀ ਦੇ ਥਰੂ ਜਿਹੜਾ ਉਹਨੇ ਹਾਸਲ ਕੀਤੇ ਆ ਤੇ ਪੂਰੇ ਨਗਰ ਜਿਹੜਾ ਸਾਡਾ ਆ, ਨਗਰ ਇਹ ਨਹੀਂ ਇਕੱਲਾ ਜਿਹੜਾ ਪੂਰਾ ਪੰਜਾਬ ਜਿਹੜਾ ਉੱਤੇ ਮਾਣ ਕਰਦਾ ਹੈ।
ਅ, Garry Sandhu ਨੂੰ ਇੱਕ ਵਾਰ ਡਿਪੋਰਟ ਵੀ ਕੀਤਾ ਗਿਆ ਸੀ ਬਾਹਰੋਂ ਕਿ ਉਹ ਕਾਫੀ ਦੁਖੀ ਵੀ ਨਜ਼ਰ ਆਏ ਸੀ, ਉਹ ਕੀ ਹੈ ਕਹਾਣੀ, ਉਹ ਕੁਝ ਦੱਸੋਗੇ?
ਡਿਵੋਰਟ ਤੁਹਾਨੂੰ ਪਤਾ ਵੀ ਇੱਥੋਂ ਜਦੋਂ ਜਦੋਂ ਨੱਬੇ ਦੇ ਦਹਾਕੇ ਤੋਂ ਬਾਅਦ ਬਾਹਰ ਜਾਣ ਦਾ ਰੁਝਾਨ ਲੋਕਾਂ 'ਚ ਵਧਿਆ ਆ ਤੇ ਜ਼ਿਆਦਾਤਰ ਜਿਹੜੇ ਆ ਉਹ ਗੈਰ ਕਾਨੂੰਨੀ ਤਰੀਕੇ ਦੇ ਥਰੂ ਜਿਹੜਾ ਆ ਬਾਹਰ ਜਾਂਦੇ ਸੀਗੇ ਤੇ ਉਹ ਵੀ ਜਿੰਨਾ ਕੁ ਸੁਣਨ ਦੇ ਵਿੱਚ ਆ ਕਿ ਜਿੰਨੀ ਕੁ ਜਾਣਕਾਰੀ ਹੈਗੀ ਆ ਤੇ ਗੈਰ ਜਿਹੜਾ ਕਹਿ ਦਈਏ ਵੀ ਪੱਕੇ ਪੇਪਰਾਂ 'ਤੇ ਨਹੀਂ ਸੀਗਾ ਉੱਥੇ, ਤੇ ਜਿਹਦੇ ਕਰਕੇ ਉਹਨਾਂ ਨੂੰ ਇੱਥੇ ਡਿਵੋਰਟ ਕੀਤਾ ਗਿਆ ਸੀਗਾ। ਤੇ ਉੱਥੋਂ ਆ ਕੇ ਵੀ ਪਰ ਉਹਨਾਂ ਨੇ ਬੜੀ ਮਿਹਨਤ ਜਿਹੜੀ ਆਪਣੀ ਜਾਰੀ ਰੱਖੀ ਆ ਤੇ ਆਪਣੀ ਮਿਹਨਤ ਦੇ ਦੁਆਰਾ ਉਹਨਾਂ ਨੇ ਜਿੱਥੇ ਵਿਦੇਸ਼ਾਂ ਦੇ ਵਿੱਚ ਨਾਮ ਹਾਸਲ ਕੀਤਾ, ਪਰ ਉਹਨਾਂ ਨੇ ਇੱਥੇ ਆ ਕੇ ਜਿਹੜੀ ਗਾਇਕੀ ਆ ਹੋਰ ਜਿਹੜੀ ਚਮਕੀ ਆ ਤੇ ਉਹਨਾਂ ਦਾ ਨਾਮ ਬਹੁਤ ਵੱਡਾ ਬਣਿਆ ਗਾਇਕੀ ਦੇ।
ਪਿੰਡ ਦੇ ਵਿਕਾਸ ਨੂੰ ਲੈ ਕੇ ਗੱਲਬਾਤ ਕਰਨਾ ਚਾਹੁੰਦੇ ਹਾਂ, ਪਿੰਡ ਦਾ ਕਿਵੇਂ ਦਾ ਵਿਕਾਸ ਹੋਇਆ ਹੈ? ਕਿਉਂਕਿ ਇੱਕ ਬਹੁਤ ਵੱਡਾ ਸਿੰਗਰ ਹੈ ਔਰ ਖਾਸ ਕਰ ਉਹ ਸਿੰਗਰਾਂ ਦੇ ਜਿਹੜੇ ਪਿੰਡ ਹੁੰਦੇ ਨੇ ਕਹਿੰਦੇ ਕਾਫੀ ਅੱਛਾ ਵਿਕਾਸ ਹੁੰਦਾ ਹੈ, ਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੱਲ ਅ, ਕੀਤੀ ਤੇ ਕਹਿ ਰਹੇ ਕਿ ਕੁਝ ਕਮੀਆਂ ਵੀ ਨੇ, ਕੀ ਕੁਝ ਜਿਹੜਾ ਵਿਕਾਸ ਹੋਇਆ ਤੇ ਕੀ ਕੁਝ ਕਮੀਆਂ ਨੇ?
ਸਾਨੂੰ ਇਸ ਗੱਲ ਦਾ ਮਾਣ ਹੈ ਕਿ ਜਿੱਥੇ Garry Sandhu ਨੇ ਗਾਇਕੀ ਦੇ ਖੇਤਰ ਵਿੱਚ ਜਾਂ ਆਪਣੀ ਲਿਖਤਾਂ ਦੇ ਦੁਆਰਾ ਆਪਣਾ ਨਾਮ ਕਮਾਇਆ, ਪਰ ਉਹ ਜਿਹੜਾ ਇੱਕ ਆਮ ਜ਼ਮੀਨ ਦੇ ਨਾਲ ਜੁੜਿਆ ਹੋਇਆ ਜਿਹੜਾ ਇਨਸਾਨ ਹੈਗਾ ਆ, ਇੱਥੇ ਇਹਨਾਂ ਗਲੀਆਂ ਦੇ ਵਿੱਚ ਉਹ ਆਮ ਜਿੱਦਾਂ ਨੌਜਵਾਨ ਆਪਣੇ ਪਿੰਡਾਂ ਦੇ ਵਿੱਚ ਫਿਰਦੇ ਆ, ਇੱਦਾਂ ਹੀ ਇਹਨਾਂ ਥੜੀਆਂ 'ਤੇ ਬਹਿ ਬਹਿ ਕੇ ਜਿਹੜਾ ਆਪਣਾ ਟਾਈਮ ਹਰੇਕ ਨੂੰ ਹੱਸ ਕੇ ਬੁਲਾਉਂਦਾ, ਹਰੇਕ ਦੇ ਨਾਲ ਹੱਸ ਕੇ ਮਿਲਦਾ ਆ। ਤੇ ਇਸ ਗੱਲ ਦੀ ਵੀ ਖੁਸ਼ੀ ਆ ਕਿ ਉਹ ਜਿਹੜੇ ਨਗਰ ਦੇ ਜਾਂ ਇਲਾਕੇ ਦੇ ਅਗਾਂਹ ਵਧੂ ਕੰਮ ਹੈ ਕਿਸੇ ਵੀ ਤਰੀਕੇ ਦੇ, ਚਾਹੇ ਉਹ ਖੇਡਾਂ ਦੇ ਹੋਣ ਜਾਂ ਪਿੰਡ ਦੇ ਵਿਕਾਸ ਦੇ ਹੋਣ, ਸਿਹਤ ਦੇ ਹੋਣ, ਹਰੇਕ ਪੱਧਰ ਦੇ ਵਿੱਚ ਜਿੰਨੀ ਵੀ ਉਹਦੀ ਸ਼ਮੂਲੀਅਤ ਹੁੰਦੀ ਆ, ਚਾਹੇ ਧਾਰਮਿਕ ਪ ਪੱਖ ਹੈਗਾ ਆ, ਹਰੇਕ ਦੇ ਵਿੱਚ ਜੇ ਕੋਈ ਪ ਉਹਦੇ ਕੋਲ ਚੱਲ ਕੇ ਆਉਂਦਾ ਤਾਂ ਹਰੇਕ ਦੇ ਵਿੱਚ ਆਪਣੀ ਡੋਨੇਸ਼ਨ ਦੇ ਦੁਆਰਾ ਆਪ ਆਪ ਉਹਦੇ ਵਿੱਚ ਜਿੱਦਾਂ ਇਨਵੋਲਵਮੈਂਟ ਕਰਕੇ ਖੇਡਾਂ ਦੇ ਵਿੱਚ ਖਾਸ ਕਰਕੇ ਉਹਨਾਂ ਨੇ ਇੱਕ ਨਗਰ ਵੱਲੋਂ ਜਿਹੜੀ ਪੰਜਾਬ ਲੈਵਲ ਦੀ ਇੱਕ ਫੁੱਟਬਾਲ ਜਿਹੜੀ ਟੀਮ ਵੀ ਬਣਾਈ ਸੀ। ਅਨਵਰ ਅਲੀ ਸਾਡੇ ਨਗਰ ਦਾ ਮਾਣ ਆ, ਅੰਤਰਰਾਸ਼ਟਰੀ ਪੱਧਰ 'ਤੇ ਪਿੰਡ ਦੀ ਨੁਮਾਇੰਦਗੀ ਜਿਹੜੀ ਨੈਸ਼ਨਲ ਟੀਮ ਹੈਗੀ ਹੈ ਇੰਡੀਆ ਦੀ, ਉਹਦੀ ਨੁਮਾਇੰਦਗੀ ਕਰ ਚੁੱਕਾ ਇਸ ਨਗਰ ਦਾ ਨੌਜਵਾਨ ਅਨਵਰ ਅਲੀ, ਇਹਦਾ ਬਚਪਨ ਦਾ ਸਾਥੀ ਹੈਗਾ। ਇਹਨਾਂ ਦੋਨਾਂ ਨੇ ਰਲ ਕੇ ਇੱਕ ਫੁੱਟਬਾਲ ਦੀ ਟੀਮ ਜਿਹੜੀ ਆ ਨੈਸ਼ਨਲ ਲੈਵਲ ਦੀ ਇੱਕ ਤਿਆਰ ਕੀਤੀ ਆ ਤੇ ਉਹਦੀ ਸਾਰੀ ਫੰਡਿੰਗ ਜਿਹੜੀ ਆ ਇਹਨਾਂ ਨੇ ਤਿਆਰ ਕੀਤੀ ਸੀ। ਤੇ ਖੇਡਾਂ ਦੇ ਖੇਤਰ ਦੇ ਨਾਲ ਨਾਲ ਇੱਥੇ ਪੱਤੀ ਹੇਤਾ ਕਿ ਜਿੱਥੇ ਇਹਨਾਂ ਦੀ ਰਿਹਾਇਸ਼ ਹੈਗੀ, ਇੱਕ ਪਾਰਕ ਦਾ ਨਿਰਮਾਣ ਉਹਨਾਂ ਨੇ ਖੁਦ ਕਰਵਾਇਆ। ਨਗਰ ਦੇ ਵਿੱਚ ਲਾਈਟਾਂ ਦਾ ਪ੍ਰਬੰਧ ਜਿਹੜਾ ਆ ਰਾਤ ਵਾਸਤੇ ਔਰ ਉਹਦੇ ਨਾਲ ਨਾਲ ਜਿਹੜੇ ਸੀ ਸੀ ਟੀ ਕੈਮਰੇ ਆ, ਯਾਨੀ ਕਿ ਬਹੁਤ ਸਾਰੇ ਕੰਮ ਜਿਹੜਾ ਜਿੱਥੇ ਉਹਨਾਂ ਦੀ ਲੋੜ ਹੈਗੀ ਆ, ਜਿਹੜਾ ਆਪਾਂ ਇੰਟਰਲੋਕ ਟਾਇਲਾਂ ਦਾ ਕੰਮ ਜਿਹੜਾ ਨਗਰ ਦੇ ਵਿੱਚ ਪੂਰੇ 'ਚ ਲੱਗ ਚੁੱਕਾ ਹੈ, ਉਹਦੇ ਵਿੱਚ ਵੀ ਬਹੁਤ ਵੱਡੀ ਮਦਦ ਜਾਂ ਸਹਾਇਤਾ ਜਿਹੜੀ ਆ ਉਹਨਾਂ ਨੇ ਦਿੱਤੀ ਹੈ ਪਰਿਵਾਰ ਵੱਲੋਂ। ਤੇ ਉਹਨਾਂ ਦੇ ਪਿਤਾ ਜੀ, ਉਹਨਾਂ ਦਾ ਬ੍ਰਦਰ ਜਿਹੜਾ ਮੰਗਾ ਸੰਧੂ ਯੂਕੇ 'ਚ ਰਹਿੰਦੇ ਆ, ਉਹ ਵੀ ਹਮੇਸ਼ਾ ਜਿਹੜੇ ਨੌਜਵਾਨ ਇਹਨਾਂ ਕੋਲ ਨੰਬਰ ਹੈਗੇ ਹਰ ਵੇਲੇ।
ਸਰਕਾਰਾਂ ਵੱਲੋਂ ਪਿੰਡ ਲਈ ਕੁਝ ਕੀਤਾ ਗਿਆ ਹੈ? ਅ, ਪਿੰਡ 'ਚ ਜਿੱਦਾਂ ਸਰਕਾਰੀ ਹਸਪਤਾਲ ਹੈ, ਕੋਈ ਸਰਕਾਰੀ ਸਕੂਲ ਹੈ ਜਾਂ ਕੋਈ ਕਾਲਜ ਵਗੈਰਾ ਦੀ ਜਿਵੇਂ ਡਿਮਾਂਡ ਵੀ ਹੈ ਉਹ ਵੀ ਦੱਸੀ ਗਈ ਹੈ, ਤੇ ਇਸ ਤਰ੍ਹਾਂ ਦੇ ਹਜੇ ਤੱਕ ਸਰਕਾਰਾਂ ਵੱਲੋਂ ਜਾਂ ਹੋਰ ਕਿਸੇ ਵੱਲੋਂ ਉਪਰਾਲੇ ਕੀਤੇ ਗਏ?
ਸਰਕਾਰਾਂ ਦਾ ਆਪਾਂ ਨੂੰ ਤਾਂ ਪਤਾ ਕਿ ਜਿਵੇਂ ਪੂਰੇ ਪੰਜਾਬ ਦੇ ਵਿੱਚ ਪਿੰਡਾਂ ਦਾ ਹਾਲ ਆ, ਸਰਕਾਰਾਂ ਵੱਲੋਂ ਲੋਕਾਂ ਦੀਆਂ ਹੁਣ ਇੱਕ ਤੱਕ ਪਹਿਲਾਂ ਉਮੀਦਾਂ ਹੁੰਦੀਆਂ ਸੀਗੀਆਂ ਵੀ ਸਰਕਾਰ ਆਹ ਕਰ ਦੂਗੀ, ਆਹ ਕਰ ਦੂਗੀ, ਪਰ ਹੁਣ ਜਿਹੜੀ ਆ ਇਹੋ ਜਿਹੇ ਹਾਲਾਤ ਹੈ ਵੀ ਜਿਹੜੇ ਲੋਕ ਆ ਉਹ ਸਰਕਾਰ ਤੋਂ ਉਮੀਦਾਂ ਰੱਖਣੀਆਂ ਜਿਹੜੀਆਂ ਆ ਉਹ ਛੱਡ ਚੁੱਕੇ ਆ। ਅਤੇ ਜਿਹੜੇ ਸਾਡੇ ਨਗਰ ਹੈਗੇ ਆ ਦੁਆਬੇ ਦੇ, ਖਾਸ ਕਰ ਜਲੰਧਰ ਦੇ ਜਿੰਨੇ ਵੀ ਨਗਰ ਹੈਗੇ ਆ, ਉਹ ਐਨ ਆਰ I ਵੀਰ ਜਿਹੜੇ ਆ ਉਹ ਬਹੁਤ ਵੱਡਾ ਜਿਹੜਾ ਸਹਿਯੋਗ ਦਿੰਦੇ ਆ। ਠੀਕ ਹੈ, ਸਰਕਾਰਾਂ ਦਾ ਜਿਹੜਾ ਸਹਿਯੋਗ ਹੈਗਾ ਆ ਉਹਦੇ ਕਹਿ ਦਈਏ ਸੌ ਰੁਪਏ ਦਾ ਕੰਮ 'ਚੋਂ ਦਸ ਜਾਂ ਪੰਦਰਾਂ ਪਰਸੈਂਟ ਸਰਕਾਰੀ ਸਹਿਯੋਗ ਹੋ ਸਕਦਾ ਆ, ਪਰ ਬਾਕੀ ਜਿਹੜਾ ਟੋਟਲ ਜਿਹੜੀ ਇਮਦਾਦ ਜਾਂ ਸਹਾਇਤਾ ਜਾਂ ਸਹਿਯੋਗ ਹੈਗਾ ਆ ਉਹ ਸਾਡੇ ਨਗਰ ਦੇ ਐਨ ਆਰ I ਜਿਹੜੇ ਵੀਰ ਆ ਉਹ ਕਰਦੇ।
ਤੇ ਡਿਮਾਂਡ ਕੀ ਹੈ? ਕੁਝ ਡਿਮਾਂਡ ਹੈ ਅ, ਪਿੰਡ ਵਾਲਿਆਂ ਦੀ ਕਿ ਕੀ ਕੁਝ ਹੋਰ ਪਿੰਡ ਦੇ ਵਿੱਚ ਹੋਣਾ ਚਾਹੀਦਾ?
ਡਿਮਾਂਡਾਂ ਤਾਂ ਦੇਖੋ ਬਹੁਤ ਜ਼ਿਆਦਾ ਆ, ਕਿਉਂਕਿ ਹੁਣ ਜਿਹੜੇ ਸਰਕਾਰੀ ਸਕੂਲ ਹੈਗੇ ਆ, ਪ੍ਰਾਇਮਰੀ ਸਕੂਲ ਹੈਗੇ ਆ, ਉੱਥੋਂ ਦੇ ਆਪਾਂ ਗੱਲ ਸ਼ੁਰੂ ਕਰ ਲਈਏ ਤਾਂ ਸਰਕਾਰੀ ਸਕੂਲਾਂ ਦੀ ਹਾਲਤ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਜਿਹੜੇ ਆਮ ਜਿਹੜਾ ਕੋਈ ਵੀ ਜਿਹੜਾ ਆਮ ਮੱਧ ਵਰਗੀ ਪਰਿਵਾਰ ਹੈਗਾ ਜਾਂ ਗਰੀਬ ਪਰਿਵਾਰ ਹੈਗੇ ਆ, ਉਹ ਵੀ ਆਪਣੇ ਬੱਚਿਆਂ ਨੂੰ ਉੱਥੇ ਭੇਜ ਕੇ ਰਾਜੀ ਨਹੀਂ, ਕਿਉਂਕਿ ਜਿਹੜੀਆਂ ਉੱਥੇ ਸਹੂਲਤਾਂ ਹੈਗੀਆਂ ਜਾਂ ਉਹ ਉਸ ਲੈਵਲ ਦੀਆਂ ਨਹੀਂ ਹੈਗੀਆਂ ਕਿ ਬੱਚਿਆਂ ਦਾ ਜਿਹੜਾ ਭਵਿੱਖ ਉਹ ਉਜਵਲ ਜਿਹੜਾ ਬਣਾਇਆ ਜਾ ਸਕੇ। ਇਸੇ ਤਰ੍ਹਾਂ ਸਰਕਾਰੀ ਹਸਪਤਾਲ ਹੈਗੇ ਆ ਜਾਂ ਹੋਰ ਜਿਹੜੀਆਂ ਸਰਕਾਰੀ ਸਹੂਲਤਾਂ ਉਹ ਬਹੁਤ ਘੱਟ ਆ ਅਤੇ ਪ੍ਰਾਈਵੇਟ ਪੱਧਰ 'ਤੇ। ਔਰ ਜੇ ਇੱਥੇ ਹਸਪਤਾਲਾਂ ਦੀ ਗੱਲ ਕੀਤੀ ਆ, ਸਾਡੇ ਨਗਰ ਵੱਲੋਂ ਖੁਦ ਹੀ ਜਿਹੜਾ ਆ ਉਹ ਹਸਪਤਾਲ ਜਿਹੜੇ ਆ ਚੈਰੀਟੇਬਲ ਹਸਪਤਾਲ, ਇੱਕ ਬਾਬਾ ਚਿੰਤਾ ਹਸਪਤਾਲ ਜਿਹੜਾ ਬਣਾਇਆ ਗਿਆ ਹੈਗਾ ਅਤੇ ਉਹ ਉੱਥੋਂ ਜਿਹੜੀਆਂ ਸਹੂਲਤਾਂ ਜ਼ਿਆਦਾ ਮਿਲਦੀਆਂ ਆ।
ਮਤਲਬ ਕਮੀਆਂ ਹੈ ਪਿੰਡ ਦੇ ਵਿੱਚ?
ਕਮੀਆਂ ਤਾਂ ਦੇਖੋ ਬਹੁਤ ਹੈ। ਐਜੂਕੇਸ਼ਨ ਦੀ ਗੱਲ ਕਰੀਏ ਤੇ ਰੋਜ਼ਗਾਰ ਦੀ ਗੱਲ ਕਰੀਏ, ਇੰਡਸਟਰੀ ਸਾਡੇ ਨਗਰ 'ਚ ਬਹੁਤ ਜ਼ਿਆਦਾ ਹੋਇਆ ਕਰਦੀ ਸੀਗੀ, ਪਰ ਇਸ ਵੇਲੇ ਉਹ ਵੀ ਖਤਮ ਹੋਣ ਦੇ ਕਿਨਾਰੇ ਪਹੁੰਚ ਚੁੱਕੀ ਆ। ਕੋਈ ਸਰਕਾਰੀ ਕਾਲਜ, ਹਸਪਤਾਲ ਜਾਂ ਇਹੋ ਜਿਹਾ ਰੋਜ਼ਗਾਰ, ਵੋਕੇਸ਼ਨਲ ਟ੍ਰੇਨਿੰਗ ਸੈਂਟਰ, ਕੋਈ ਕੰਪਿਊਟਰ ਸੈਂਟਰ ਸਰਕਾਰੀ ਵੱਲੋਂ ਇਹੋ ਜਿਹੇ ਸਾਡੇ ਨਗਰ ਨੂੰ ਕੋਈ ਵੀ ਸਹੂਲਤ ਜਿਹੜੀ ਹਜੇ ਤੱਕ ਨਹੀਂ ਦਿੱਤੀ।
ਸੋ ਬਿਲਕੁਲ ਤੁਸੀਂ ਸੁਣਿਆ ਹੈ ਕਿ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ ਤੇ ਤੁਹਾਨੂੰ ਇਹ ਪਹਿਲਾਂ ਗਲੀਆਂ ਦਿਖਾ ਦਈਏ ਕਿ ਜਿੱਥੇ Garry Sandhu ਜਿਹੜਾ ਇਸੀ ਗਲੀਆਂ ਦੇ ਵਿੱਚ ਖੇਡ ਖੂਡ ਕੇ ਵੱਡਾ ਹੋਇਆ ਹੈ ਤੇ ਅ, ਉਹਨਾਂ ਨੇ ਦੱਸਿਆ ਹੈ ਕਿ ਇੱਥੇ ਹੀ ਜਿਹੜੀ ਪਿੰਡ ਦੇ ਥੜੇ ਸੀ ਉੱਥੇ ਹੀ ਬਹਿ ਕੇ ਉਹ ਆਪਣੀ ਪੜ੍ਹਾਈ ਕਰਦਾ ਸੀ। ਮਿਹਨਤ ਕਾਫੀ ਕੀਤੀ ਹੈ ਉਸਨੇ ਔਰ ਉਸਦੇ ਪਿੰਡ ਦੇ ਵਿੱਚ ਜਿਹੜਾ ਕਾਫੀ ਹਜੇ ਲੋਕਾਂ ਨੂੰ ਸਹੂਲਤਾਂ ਦੀ ਲੋੜ ਹੈ, ਖਾਸ ਕਰ ਜਿਹੜਾ ਸਰਕਾਰੀ ਹਸਪਤਾਲ ਹੋ ਗਏ ਜਾਂ ਫਿਰ ਕਾਲਜ ਦੀ ਵੀ ਡਿਮਾਂਡ ਹੈ ਪਿੰਡ ਵਾਸੀਆਂ ਵੱਲੋਂ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ Garry Sandhu ਵੱਲੋਂ ਤਾਂ ਪੂਰੀ ਜਿਹੜੀ ਹੈਲਪ ਕੀਤੀ ਜਾਂਦੀ ਹੈ ਪਿੰਡ ਦੀ, ਲੇਕਿਨ ਸਰਕਾਰਾਂ ਵੱਲੋਂ ਕਿਤੇ ਨਾ ਕਿਤੇ ਇਸ ਪਿੰਡ ਨੂੰ ਇੱਕ ਵਾਰ ਫਿਰ ਤੋਂ ਅਣਦੇਖਾ ਜ਼ਰੂਰ ਕੀਤਾ ਜਾਂਦਾ ਹੈ। ਕਿ ਹਾਂ, ਇਹ Garry Sandhu ਦੇ ਪਿੰਡ ਦੀਆਂ ਨੇ ਤੇ ਹੋਰ ਵੀ ਜਿਹੜੇ ਸਟਾਰ ਪੰਜਾਬੀ ਕਲਾਕਾਰ ਨੇ ਉਹਨਾਂ ਦੀ ਤਸਵੀਰਾਂ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹੋਵਾਂਗੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।